ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਸਾਧ ਸੰਗਤ ਜੀ ਕਿ ਜਿਹੜੀਆਂ ਸੱਸ ਤੇ ਨੂੰਹ ਦੇ ਵਿੱਚ ਬਹੁਤ ਲੜਾਈ ਹੁੰਦੀ ਹੈ, ਉਹਨਾਂ ਦੀ ਆਪਸ ਵਿੱਚ ਨਹੀਂ ਬਣਦੀ, ਤਾਂ ਸਾਧ ਸੰਗਤ ਜੀ ਉਹ ਸੰਤ ਮਹਾਂਪੁਰਸ਼ਾਂ ਜੀ ਦੇ ਇੱਕ ਵਚਨ ਨੂੰ ਪੱਲੇ ਬੰਨ੍ਹ ਲੈਣ ਤਾਂ ਸਾਧ ਸੰਗਤ ਜੀ ਉਹਨਾਂ ਦੇ ਘਰ ਵਿੱਚ ਨਿੱਤ ਨਿੱਤ ਦਾ ਜੋ ਕਲੇਸ਼ ਹੁੰਦਾ ਹੈ ਉਹ ਖਤਮ ਹੋ ਜਾਵੇਗਾ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਧ ਸੰਗਤ ਜੀ ਲਾਈਕ ਸ਼ੇਅਰ ਕਰਨਾ ਨਹੀਂ ਭੁੱਲਣਾ ਜੀ ਅਤੇ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਜ਼ਰੂਰ ਦਿਆ ਕਰੋ ਅਤੇ ਬਾਬਾ ਜੀ ਦੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਗੁਰੂ ਪਿਆਰੀ ਗੁਰੂ ਜੀ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਨਾਲ ਜੋ ਕਥਾ ਸਾਂਝੀ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ, ਇਹ ਹਰ ਇੱਕ ਘਰ ਘਰ ਦੀ ਕਹਾਣੀ ਹੈ। ਸਾਧ ਸੰਗਤ ਜੀ, ਇਸ ਨੂੰ ਧਿਆਨ ਦੇ ਨਾਲ ਅੰਤ ਤੱਕ ਬਣੇ ਰਹਿਣਾ ਵੀਡੀਓ ਦੇ। ਸਾਧ ਸੰਗਤ ਜੀ, ਸੱਸ ਤੇ ਨੂੰਹ ਦੇ ਵਿੱਚ ਅੱਜ ਕੱਲ੍ਹ ਹਰ ਘਰ ਦੇ ਵਿੱਚ ਲੜਾਈ ਹੁੰਦੀ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਦੇ ਤੁਸੀਂ ਜਾਣਦੇ ਹੀ ਹੋ, ਉਹਨਾਂ ਨੇ ਜੋ ਵੀ ਉਹਨਾਂ ਦੇ ਕੋਲ ਜਾਂਦਾ ਹੈ ਸਾਧ ਸੰਗਤ ਜੀ, ਉਹ ਆਪਣੇ ਕਾਰਜ ਰਾਸ ਕਰ ਲੈਂਦਾ ਹੈ। ਜਿਹੜੀ ਜਿਹੜਾ ਉਹਨਾਂ ਦੀ ਸੰਗਤ ਵਿੱਚ ਰਲ ਕੇ ਪ੍ਰਭੂ ਦੇ ਗੁਣ ਗਾਉਂਦਾ ਹੈ ਤਾਂ ਸਾਧ ਸੰਗਤ ਜੀ ਉਹਨੂੰ ਕਿਸੇ ਵੀ ਚੀਜ਼ ਦੀ ਥੋੜ ਨਹੀਂ ਆਉਂਦੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਇੱਕ ਵਾਰੀ ਦੀ ਗੱਲ ਹੈ ਸਾਧ ਸੰਗਤ ਜੀ, ਇੱਕ ਬੀਬੀ ਹੰਸਾਲੀ ਸਾਹਿਬ ਚਲੀ ਗਈ। ਸਾਧ ਸੰਗਤ ਜੀ, ਉਹ ਸੰਗਤ ਦੇ ਵਿੱਚ ਬੈਠੀ ਉੱਚੀ ਉੱਚੀ ਰੋਣ ਲੱਗ ਪਈ।
ਸਾਧ ਸੰਗਤ ਜੀ, ਤਾਂ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ, ਸਾਧ ਸੰਗਤ ਜੀ, ਬਾਬਾ ਜੀ ਨੇ ਆਪਣੇ ਸੇਵਾਦਾਰ ਨੂੰ ਬਾਬਾ ਪਰਮਜੀਤ ਸਿੰਘ ਜੀ ਉਹਨਾਂ ਨੂੰ ਕਿਹਾ, ਭਾਈ ਇਹ ਬੀਬੀ ਉੱਚੀ ਉੱਚੀ ਕਿਉਂ ਰੋ ਰਹੀ ਹੈ, ਇਸ ਨੂੰ ਪੁੱਛ ਜਾ ਕੇ ਇਸ ਨੂੰ ਕੀ ਹੋਇਆ ਹੈ। ਤਾਂ ਸਾਧ ਸੰਗਤ ਜੀ, ਜੋ ਬਾਬਾ ਪਰਮਜੀਤ ਸਿੰਘ ਜੀ ਸੀ ਉਹਨਾਂ ਨੇ ਆ ਕੇ ਬੀਬੀ ਨੂੰ ਪੁੱਛਿਆ ਕਿ ਭਾਈ ਤੂੰ ਰੋ ਕਿਉਂ ਰਹੀ ਹੈ? ਤਾਂ ਸਾਧ ਸੰਗਤ ਜੀ, ਉਹ ਬਾਬਾ ਜੀ ਨੂੰ ਦੇਖ ਕੇ ਹੋਰ ਉੱਚੀ ਉੱਚੀ ਰੋਣ ਲੱਗ ਪਏ। ਫਿਰ ਬਾਬਾ ਜੀ ਨੇ, ਪਰਮਜੀਤ ਸਿੰਘ ਜੀ ਨੇ ਫਿਰ ਪੁੱਛਿਆ ਕਿ ਬੀਬਾ ਕੀ ਗੱਲ ਹੈ, ਕਿਉਂ ਰੋ ਰਹੀ ਹੈ? ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਕਿ ਜਦੋਂ ਬੰਦਾ ਦੁਖੀ ਹੁੰਦਾ ਹੈ, ਸਾਧ ਸੰਗਤ ਜੀ, ਉਸਦੀ ਜ਼ੁਬਾਨ ਘੱਟ ਬੋਲਦੀ ਹੈ ਤੇ ਅੱਖਾਂ ਜ਼ਿਆਦਾ ਰੋਂਦੀਆਂ ਨੇ। ਇਹ ਸਾਰੇ ਹੀ ਜਾਣਦੇ ਹਨ। ਜਦੋਂ ਕੋਈ ਦਿਲੋਂ ਪਰੇਸ਼ਾਨ ਹੁੰਦਾ ਹੈ ਤਾਂ ਸਾਧ ਸੰਗਤ ਜੀ, ਉਸਨੇ ਸਾਰੀ ਗੱਲ ਪਰਮਜੀਤ ਸਿੰਘ ਜੀ ਨੂੰ ਦੱਸੀ। ਤਾਂ ਸਾਧ ਸੰਗਤ ਜੀ, ਉਸਨੇ ਬੀਬੀ ਨੂੰ ਕਿਹਾ, ਭਾਈ ਤੂੰ ਚੁੱਪ ਕਰ, ਬਾਬਾ ਜੀ ਤੇਰੇ ਝੋਲੀ ਵਿੱਚ ਖੈਰ ਪਾਉਣਗੇ। ਤਾਂ ਸਾਧ ਸੰਗਤ ਜੀ, ਬਾਬਾ ਪਰਮਜੀਤ ਸਿੰਘ ਜੀ ਉਸ ਬੀਬੀ ਨੂੰ ਸੰਤ ਮਹਾਂਪੁਰਸ਼ਾਂ ਜੀ ਦੇ ਕੋਲ ਲੈ ਗਏ। ਸਾਧ ਸੰਗਤ ਜੀ, ਜਦੋਂ ਉਹ ਬੀਬੀ ਸੰਤ ਮਹਾਂਪੁਰਸ਼ਾਂ ਜੀ ਦੇ ਕੋਲ ਜਾ ਕੇ ਫਿਰ ਰੋਣ ਲੱਗ ਪਈ ਤਾਂ ਸੰਤ ਮਹਾਂਪੁਰਸ਼ ਜੀ ਪੁੱਛਣ ਲੱਗ ਪਏ, ਭਾਈ ਇੰਨਾ ਵੈਰਾਗ ਕਿਉਂ ਕਰ ਰਹੀ ਆ, ਕੀ ਗੱਲ ਹੈ? ਤਾਂ ਸੰਤ ਬਾਬਾ ਪਰਮਜੀਤ ਸਿੰਘ ਜੀ ਉਹਨਾਂ ਨੇ ਸਾਰੀ ਗੱਲ ਮਹਾਂਪੁਰਸ਼ਾਂ ਜੀ ਨੂੰ ਦੱਸੀ। ਤਾਂ ਉਸ ਮਹਾ ਪਰਮਜੀਤ ਸਿੰਘ ਜੀ ਨੇ ਦੱਸਿਆ ਕਿ ਇਹ ਬੀਬੀ ਬਹੁਤ ਜ਼ਿਆਦਾ ਆਪਣੇ ਘਰੋਂ ਪਰੇਸ਼ਾਨ ਹੈ, ਇਸ ਦੀ ਜੋ ਨੂੰਹ ਹੈ ਇਸ ਨੂੰ ਬਹੁਤ ਜ਼ਿਆਦਾ ਕੁੱਟਦੀ ਮਾਰਦੀ ਹੈ, ਇਸ ਨੂੰ ਤੰਗ ਕਰਦੀ ਹੈ ਅਤੇ ਮੁੰਡਾ ਵੀ ਇਸਦਾ ਇਸ ਨੂੰ ਕੁੱਟਦਾ ਮਾਰਦਾ ਹੈ। ਜਿਸ ਦਿਨ ਦਾ ਇਸਨੇ ਆਪਣੇ ਮੁੰਡੇ ਨੂੰ ਵਿਆਹਿਆ ਹੈ, ਉਸ ਦਿਨ ਦੇ ਘਰ ਵਿੱਚ ਸੁਬਾਹ ਸ਼ਾਮ ਘਰ ਦੇ ਵਿੱਚ ਨਿੱਤ ਲੜਾਈ ਚੱਲਦੀ ਰਹਿੰਦੀ ਹੈ। ਤਾਂ ਮਹਾਂਪੁਰਸ਼ ਜੀ ਕਹਿੰਦੇ, ਭਾਈ ਕੋਈ ਗੱਲ ਨਹੀਂ, ਵਾਹਿਗੁਰੂ ਜੀ ਭਲੀ ਕਰੇਗਾ। ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਜੀ ਕਹਿੰਦੇ, ਭਾਈ ਕਹਿੰਦੇ ਭਾਈ ਇੱਕ ਗੱਲ ਮੰਨੇਗੀ? ਕਹਿੰਦੀ, ਹਾਂਜੀ ਬਾਬਾ ਜੀ।
ਸਾਧ ਸੰਗਤ ਜੀ, ਬਾਬਾ ਜੀ ਨੇ ਉਸ ਬੀਬੀ ਨੂੰ ਬਚਨ ਕੀਤੇ, ਕਹਿੰਦੇ ਭਾਈ ਜਦੋਂ ਤੇਰੀ ਨੂੰਹ ਤੈਨੂੰ ਬੋਲਦੀ ਹੈ, ਤੇਰੇ ਨਾਲ ਲੜਾਈ ਕਰਦੀ ਹੈ, ਤੂੰ ਇੱਕ ਰੂੰ ਲੈਣੀ ਹੈ। ਰੂੰ ਲੈ ਕੇ ਜਦੋਂ ਤੇਰੀ ਨੂੰਹ ਤੈਨੂੰ ਬੋਲਣ ਲੱਗ ਜਾਵੇ, ਤੂੰ ਕੀ ਕਰਨਾ ਹੈ? ਤੂੰ ਉਹ ਦੰਦਾਂ ਥੱਲੇ ਲੈ ਲੈਣੀ ਹੈ। ਤੂੰ ਓਨੀ ਦੇਰ ਨਹੀਂ ਕੱਢਣੀ ਜਿੰਨੀ ਦੇਰ ਉਹ ਘਰ ਦੇ ਵਿੱਚ ਲੜਾਈ ਖਤਮ ਨਹੀਂ ਹੁੰਦੀ। ਸਾਧ ਸੰਗਤ ਜੀ, ਬਾਬਾ ਜੀ ਨੇ ਉਸ ਨੂੰ ਵਚਨ ਕੀਤੇ। ਉਹ ਬੋਲੀ ਫੇਰ, ਕਹਿੰਦੀ ਬਾਬਾ ਜੀ ਏਦਾਂ ਮੇਰੀ ਨੂੰਹ ਬੋਲਣ ਤੋਂ ਹਟ ਜਾਵੇਗੀ? ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ, ਜਿਹੜਾ ਬਹੁਤ ਜ਼ਿਆਦਾ ਗੁਰਸਿੱਖ ਬਾਣੀ ਪੜ੍ਹਦਾ ਹੈ, ਪ੍ਰਭੂ ਦਾ ਨਾਮ ਜਪਦਾ ਹੈ ਜਾਂ ਸਾਧੂ ਸੰਤਾਂ ਦੀ ਸੰਗਤ ਵਿੱਚ ਰਲ ਕੇ ਪ੍ਰਭੂ ਦੇ ਗੁਣ ਗਾਉਂਦਾ ਹੈ, ਤਾਂ ਸਾਧ ਸੰਗਤ ਜੀ ਉਹਨਾਂ ਨੂੰ ਮਹਾਂਪੁਰਸ਼ਾਂ ਜੀ ਦੇ ਬਚਨਾਂ ਦਾ ਪਤਾ ਹੁੰਦਾ ਹੈ। ਤਾਂ ਸਾਧ ਸੰਗਤ ਜੀ ਉਹ ਸੱਤ ਵਚਨ ਕਹਿ ਕੇ ਮੰਨ ਲੈਂਦੇ ਹਨ। ਪਰ ਬਹੁਤ ਸਾਰੀ ਸੰਗਤ ਇੱਦਾਂ ਦੀ ਹੈ ਜਿਨ੍ਹਾਂ ਨੇ ਸੰਤ ਮਹਾਂਪੁਰਸ਼ਾਂ ਜੀ ਦੇ ਸਾਧੂ ਸੰਤਾਂ ਦੀ ਸੰਗਤ ਨਹੀਂ ਕੀਤੀ ਹੁੰਦੀ। ਉਹ ਬਹੁਤ ਜ਼ਿਆਦਾ ਸਵਾਲ ਜਵਾਬ ਕਰਦੇ ਹਨ। ਤਾਂ ਉਹ ਬੀਬੀ ਵੀ ਇਸੇ ਤਰ੍ਹਾਂ ਹੀ ਭਾਈ ਬਹੁਤ ਜ਼ਿਆਦਾ ਬਾਬਾ ਜੀ ਨੂੰ ਸਵਾਲ ਜਵਾਬ ਕਰ ਰਹੀ ਸੀ। ਸਾਧ ਸੰਗਤ ਜੀ, ਤਾਂ ਸੰਤ ਬਾਬਾ ਪਰਮਜੀਤ ਸਿੰਘ ਜੀ ਕਹਿੰਦੇ ਬੀਬੀ ਤੈਨੂੰ ਮੈਂ ਸਮਝਾਉਣਾ ਵਾਂ। ਤਾਂ ਸੰਤ ਬਾਬਾ ਪਰਮਜੀਤ ਸਿੰਘ ਜੀ ਉਸ ਨੂੰ ਬਾਹਰ ਲੈ ਕੇ ਚਲੇ ਗਏ ਬੀਬੀ ਨੂੰ। ਤਾਂ ਉਸਨੇ ਬੀਬੀ ਨੂੰ ਸਮਝਾਇਆ ਕਿ ਬੀਬੀ ਜਦੋਂ ਵੀ ਤੇਰੇ ਘਰ ਦੇ ਵਿੱਚ ਲੜਾਈ ਸ਼ੁਰੂ ਹੋਵੇ, ਜਦੋਂ ਵੀ ਤੇਰੀ ਨੂੰਹ ਤੈਨੂੰ ਬੋਲਣ ਲੱਗ ਜਾਵੇ, ਤੂੰ ਇੱਕ ਕੰਮ ਕਰਨਾ ਹੈ। ਕਹਿੰਦੀ ਹਾਂਜੀ ਦੱਸੋ ਬਾਬਾ ਜੀ। ਕਹਿੰਦੇ ਜਿਵੇਂ ਸੰਤ ਮਹਾਂਪੁਰਸ਼ਾਂ ਜੀ ਨੇ ਤੈਨੂੰ ਵਚਨ ਕੀਤੇ ਨੇ ਭਾਈ, ਇਹ ਕਦੇ ਵਚਨ ਮੋੜੀਦੇ ਨਹੀਂ। ਜੇ ਵਚਨ ਪੂਰੇ ਕਰਨੇ ਨੇ ਤਾਂ ਹੀ ਵਚਨ ਲਿਆ ਕਰੋ, ਨਹੀਂ ਤੇ ਨਾ ਵਚਨ ਲਿਆ ਕਰੋ। ਸਾਧ ਸੰਗਤ ਜੀ, ਕਹਿੰਦੀ ਹਾਂਜੀ ਬਾਬਾ ਜੀ ਮੈਂ ਵਚਨ ਮੰਨਾਂਗੀ। ਕਹਿੰਦੇ ਭਾਈ ਜਿਵੇਂ ਮਹਾਂਪੁਰਸ਼ਾਂ ਜੀ ਨੇ ਵਚਨ ਕੀਤੇ ਨੇ ਕਿ ਤੂੰ ਜਦੋਂ ਤੇਰੇ ਘਰ ਦੇ ਵਿੱਚ ਸਵੇਰੇ ਸ਼ਾਮ ਲੜਾਈ ਸ਼ੁਰੂ ਹੋ ਜਾਵੇ, ਤੂੰ ਇੱਕ ਰੂੰ ਲੈਣੀ ਹੈ, ਆਪਣੇ ਦੰਦਾਂ ਥੱਲੇ ਰੱਖ ਲੈਣੀ ਹੈ ਤੇ ਓਨੀ ਦੇਰ ਮੂੰਹ ਨਹੀਂ ਖੋਲ੍ਹਣਾ ਜਿੰਨੀ ਦੇਰ ਉਹ ਚੁੱਪ ਨਾ ਹੋ ਜਾਵੇ, ਤੇ ਆਪਣੇ ਮਨ ਦੇ ਵਿੱਚ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ ਹੈ।
ਤੇ ਬੀਬੀ, ਇੱਕ ਗੱਲ ਹੋਰ, ਸੰਤ ਮਹਾਪੁਰਸ਼ਾਂ ਜੀ ਨੇ ਬਚਨ ਕੀਤੇ ਸੀ ਭਾਈ, ਕਹਿੰਦੇ ਆਪਣੇ ਘਰ ਵਿੱਚ ਸਫਾਈ ਰੱਖਿਆ ਕਰੋ। ਤਾਂ ਉਸਨੇ ਬਾਬਾ ਜੀ ਨੂੰ ਪਲਟ ਕੇ ਕਿਹਾ ਕਿ ਬਾਬਾ ਜੀ, ਅਸੀਂ ਤਾਂ ਘਰ ਦੇ ਵਿੱਚ ਬਹੁਤ ਸਫਾਈ ਰੱਖਦੇ ਹਾਂ। ਬਾਬਾ ਜੀ ਕਹਿੰਦੇ, ਭਾਈ ਧਿਆਨ ਨਾਲ ਸਫਾਈ ਕਰਿਆ ਕਰੋ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ, ਜਿਹੜੇ ਸਾਧੂਆਂ ਦੀ ਸੰਗਤ ਕਰਦੇ ਨੇ ਉਹਨਾਂ ਨੂੰ ਪਤਾ ਹੁੰਦਾ ਹੈ ਮਹਾਂਪੁਰਸ਼ਾਂ ਜੀ ਦੇ ਬਚਨਾਂ ਦਾ। ਜਿਨ੍ਹਾਂ ਨੇ ਕਦੀ ਸੰਗਤ ਨਹੀਂ ਕੀਤੀ ਹੁੰਦੀ, ਉਹਨਾਂ ਨੂੰ ਗਿਆਨ ਨਹੀਂ ਹੁੰਦਾ। ਉਹ ਬਹੁਤ ਫਿਰ ਸਵਾਲ ਜਵਾਬ ਕਰਦੇ ਨੇ। ਇਸੇ ਕਰਕੇ ਭਾਈ, ਜਿਹੜਾ ਇੱਕ ਵਾਰ ਮਹਾਂਪੁਰਸ਼ਾਂ ਜੀ ਦੇ ਵਚਨ ਮੰਨ ਗਿਆ, ਉਹ ਜ਼ਿੰਦਗੀ ਦੇ ਵਿੱਚ ਤਰ ਗਿਆ। ਉਸਨੇ ਆਪਣੇ ਸਾਰੇ ਘਰ ਦੇ ਦੁੱਖੜੇ ਦੂਰ ਕਰ ਲਏ, ਸਭ ਕੁਛ ਹਾਸਿਲ ਕਰ ਲਿਆ। ਤਾਂ ਸਾਧ ਸੰਗਤ ਜੀ, ਉਸਨੇ ਇੱਦਾਂ ਹੀ ਕੀਤਾ। ਉਸਨੇ ਅਗਲੇ ਦਿਨ ਜਾ ਕੇ ਆਪਣੇ ਘਰ ਦੀ ਚੰਗੀ ਤਰ੍ਹਾਂ ਸਫਾਈ ਕੀਤੀ। ਸਾਧ ਸੰਗਤ ਜੀ, ਤਾਂ ਉਸਨੇ ਦੇਖਿਆ ਕਿ ਇੱਕ ਬਹੁਤ ਪੁਰਾਣਾ ਉਸਦੀ ਸੱਸ ਦਾ ਸੰਦੂਕ ਪਿਆ ਸੀ। ਸਾਧ ਸੰਗਤ ਜੀ, ਉਸਨੇ ਚੰਗੀ ਤਰ੍ਹਾਂ ਉਸ ਦੀ ਸਫਾਈ ਕੀਤੀ ਤੇ ਉਸਦੀ ਇੱਕ ਕੁੜੀ ਸੀ ਤੇ ਉਸਨੂੰ ਨਾਲ ਲਾ ਕੇ ਉਸਨੇ ਸਫਾਈ ਕੀਤੀ। ਸਾਧ ਸੰਗਤ ਜੀ, ਜਦੋਂ ਉਹ ਸਫਾਈ ਕਰਦੀ ਕਰਦੀ ਜਾਂ ਉਸਨੂੰ ਸੰਦੂਕ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਤਾਂ ਇੱਕ ਨੁੱਕਰ ਦੇ ਵਿੱਚ ਬਿਰਧ ਗੁਟਕਾ ਸਾਹਿਬ ਪਿਆ ਸੀ। ਸਾਧ ਸੰਗਤ ਜੀ, ਜਿਸ ਦੇ ਅੰਗ ਵੀ ਫਟ ਚੁੱਕੇ ਸੀ ਤੇ ਉਸਨੂੰ ਪਾਣੀ ਲੱਗ ਲੱਗ ਕੇ ਉਸਨੂੰ ਫੰਗਸ ਵੀ ਲੱਗ ਗਈ ਸੀ। ਤਾਂ ਸਾਧ ਸੰਗਤ ਜੀ, ਉਹ ਦੇਖ ਕੇ ਹੈਰਾਨ ਹੋ ਗਈ। ਤਾਂ ਉਸਨੇ ਆਪਣੇ ਨੇੜੇ ਦੇ ਗੁਰੂ ਘਰ ਵਿੱਚ ਜਾ ਕੇ ਗ੍ਰੰਥੀ ਸਾਹਿਬ ਨੂੰ ਪੁੱਛਿਆ ਕਿ ਮੈਂ ਇਸ ਦਾ ਹੁਣ ਕੀ ਕਰਾਂ? ਤਾਂ ਗ੍ਰੰਥੀ ਸਾਹਿਬ ਨੇ ਕਿਹਾ ਕਿ ਤੁਸੀਂ ਇਸ ਗੁਟਕਾ ਸਾਹਿਬ ਨੂੰ ਇਸ ਦਾ ਸੰਸਕਾਰ ਕਰ ਦਿਓ। ਤਾਂ ਉਸਨੇ ਇੱਦਾਂ ਹੀ ਦੱਸੇ ਹੋਏ ਕਰਕੇ ਉਸਨੇ ਇੱਦਾਂ ਹੀ ਕੀਤਾ। ਤੇ ਜਦੋਂ ਫਿਰ ਉਸੇ ਦਿਨ ਹੀ ਉਸਦੇ ਘਰ ਵਿੱਚ ਕਲੇਸ਼ ਸ਼ੁਰੂ ਹੋ ਗਿਆ। ਤਾਂ ਸਾਧ ਸੰਗਤ ਜੀ, ਉਸਨੇ ਜਿਵੇਂ ਬਾਬਾ ਜੀ ਨੇ ਉਸਨੂੰ ਵਚਨ ਕੀਤੇ ਸੀ, ਤਾਂ ਉਸਨੇ ਇੱਦਾਂ ਹੀ ਕੀਤਾ। ਉਸਨੇ ਆਪਣੇ ਦੰਦਾਂ ਥੱਲੇ ਰੂੰ ਲੈ ਲਈ ਤੇ ਜਿੰਨੀ ਦੇਰ ਉਹ ਚੁੱਪ ਨਾ ਹੋਈ, ਉਸਨੇ ਆਪਣਾ ਮੂੰਹ ਨਹੀਂ ਖੋਲ੍ਹਿਆ ਤੇ ਮਨ ਦੇ ਵਿੱਚ ਮੂਲ ਮੰਤਰ ਦਾ ਜਾਪ ਕਰਦੀ ਰਹੀ। ਸਾਧ ਸੰਗਤ ਜੀ, ਉਸਦੀ ਨੂੰਹ ਕਹਿੰਦੀ ਆ ਮਨ ਵਿੱਚ ਕਿ ਇਹਨੂੰ ਅੱਜ ਬੁੜੀ ਨੂੰ ਕੀ ਹੋ ਗਿਆ, ਇਹ ਬੋਲਦੀ ਹੀ ਨਹੀਂ, ਨਹੀਂ ਤਾਂ ਇਹ ਮਿੰਟ ਤੋਂ ਪਹਿਲਾਂ ਬੋਲਣਾ ਸ਼ੁਰੂ ਕਰ ਦਿੰਦੀ ਆ।
ਕਹਿੰਦੀ, ਕੋਈ ਨਹੀਂ, ਅੱਜ ਨਹੀਂ ਨਾ ਬੋਲੀ, ਕੱਲ੍ਹ ਨੂੰ ਕ ਫੇਰ ਲੜੂੰ ਇਹਦੇ ਨਾਲ, ਫੇਰ ਦੇਖਦੀ ਹਾਂ ਇਹ ਬੋਲਦੀ ਹੈ ਕਿ ਨਹੀਂ। ਇਸੇ ਤਰ੍ਹਾਂ ਹੀ ਭਾਈ ਉਹ ਦੋ ਤਿੰਨ ਦਿਨ ਕਰਦੀ ਰਹੀ ਉਸ ਦੀ ਨੂੰਹ, ਪਰ ਉਹ ਨਾ ਬੋਲੀ। ਫਿਰ ਉਹ ਵੀ ਹਾਰ ਕੇ ਚੁੱਪ ਹੋ ਗਈ ਵੀ ਇਹ ਤੇ ਬੋਲਦੀ ਹੀ ਨਹੀਂ, ਫਿਰ ਮੈਂ ਕਿਉਂ ਆਪਣਾ ਖੂਨ ਸਾੜੀ ਜਾਂਦੀ ਹਾਂ। ਤਾਂ ਉਹ ਵੀ ਇੱਦਾਂ ਹੀ ਭਾਈ ਚੁੱਪ ਹੋ ਗਈ। ਤਾਂ ਸਾਧ ਸੰਗਤ ਜੀ, ਉਹ ਇੱਕ ਹਫ਼ਤੇ ਬਾਅਦ ਬੀਬੀ ਫਿਰ ਸੰਤ ਮਹਾਂਪੁਰਸ਼ਾਂ ਜੀ ਦੇ ਡੇਰੇ hansali ਸਾਹਿਬ ਚਲੀ ਗਈ। ਉਸਨੇ ਸਾਰੀ ਗੱਲ ਜਾ ਕੇ ਸੰਤ ਮਹਾਂਪੁਰਸ਼ਾਂ ਜੀ ਨੂੰ ਦੱਸੀ ਕਿ ਬਾਬਾ ਜੀ, ਮੈਂ ਜਿਵੇਂ ਹੀ ਤੁਸੀਂ ਮੈਨੂੰ ਵਚਨ ਕੀਤੇ ਸੀ, ਮੈਂ ਉਸੇ ਤਰ੍ਹਾਂ ਹੀ ਕੀਤਾ ਹੈ। ਤਾਂ ਸਾਧ ਸੰਗਤ ਜੀ ਕਹਿੰਦੇ, ਭਾਈ ਚੰਗੀ ਤਰ੍ਹਾਂ ਸਫਾਈ ਕਰ ਲਈ? ਕਹਿੰਦੀ, ਹਾਂਜੀ ਬਾਬਾ ਜੀ। ਕਹਿੰਦੀ, ਬਾਬਾ ਜੀ, ਉੱਥੇ ਮੈਨੂੰ ਇੱਕ ਸੰਦੂਕ ਦੇ ਵਿੱਚ ਬਿਰਧ ਗੁਟਕਾ ਸਾਹਿਬ ਮਿਲਿਆ ਸੀ, ਜਿਸ ਦਾ ਮੈਂ ਗ੍ਰੰਥੀ ਸਿੰਘ ਨੂੰ ਪੁੱਛ ਕੇ ਸੰਸਕਾਰ ਕਰ ਦਿੱਤਾ ਹੈ। ਤਾਂ ਸੰਤ ਮਹਾਂਪੁਰਸ਼ ਜੀ ਕਹਿੰਦੇ, ਭਾਈ ਜਿਸ ਘਰ ਦੇ ਵਿੱਚ ਗੁਟਕਾ ਸਾਹਿਬ ਦੀ, ਸੈਂਚੀਆਂ ਦੀ, ਪੋਥੀਆਂ ਦੀ ਬੇਅਦਬੀ ਹੁੰਦੀ ਹੈ ਭਾਈ, ਜੇ ਉਸ ਨੂੰ ਉੱਲੀ ਲੱਗਣੀ ਸ਼ੁਰੂ ਹੋ ਗਈ ਤੇ ਘਰ ਨੂੰ ਉੱਲੀ ਤਾਂ ਫਿਰ ਆਪਣੇ ਆਪ ਹੀ ਲੱਗਣੀ ਹੈ। ਘਰ ਦੇ ਵਿੱਚ ਤੇ ਫਿਰ ਕਲੇਸ਼ ਰਹਿਣਾ ਹੀ ਹੈ। ਉਸ ਘਰ ਦੇ ਵਿੱਚੋਂ ਕਦੀ ਦੁੱਖ ਖਤਮ ਨਹੀਂ ਹੋ ਸਕਦੇ। ਮਹਾਂਪੁਰਸ਼ਾਂ ਜੀ ਨੇ ਕਿਹਾ, ਭਾਈ, ਕਹਿੰਦੇ ਭਾਈ ਜਦੋਂ ਗੁਰੂ ਗੁਰੂ ਦਾ ਸਤਿਕਾਰ ਕਰਦੇ ਨੇ, ਉਹਨਾਂ ਦੇ ਘਰ ਵਿੱਚ ਹੀ ਖੁਸ਼ੀਆਂ ਆਉਂਦੇ ਨੇ। ਜੋ ਗੁਰੂ ਦਾ ਸਿੱਖ ਅਪ ਮਰਿਆਦਾ ਅਨੁਸਾਰ ਰੋਜ਼ ਨਿਤਨੇਮ ਦਾ ਸੁਬਾਹ ਸ਼ਾਮ ਪਾਠ ਕਰਦਾ ਹੈ, ਉਸਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ। Waheguru ji ਸਭ ਕੁਝ ਹੌਲੀ ਹੌਲੀ ਕਰਕੇ ਉਸਦੇ ਝੋਲੀ ਪਾ ਦਿੰਦੇ ਹਨ। ਇਸੇ ਤਰ੍ਹਾਂ ਹੀ ਭਾਈ ਉਸਨੇ ਦੱਸਿਆ, ਬਾਬਾ ਜੀ, ਜਿਵੇਂ ਤੁਸੀਂ ਮੈਨੂੰ ਕਿਹਾ ਸੀ ਕਿ ਜਦੋਂ ਤੇਰੇ ਘਰ ਦੇ ਵਿੱਚ ਤੇਰੀ ਨੂੰਹ ਤੈਨੂੰ ਬੋਲੇ ਤਾਂ ਤੂੰ ਮੂੰਹ ਵਿੱਚ ਰੂੰ ਪਾ ਕੇ ਦੰਦਾਂ ਥੱਲੇ ਰੱਖ ਲੈਣੀ ਹੈ। ਕਹਿੰਦੀ, ਬਾਬਾ ਜੀ, ਮੈਂ ਇੱਦਾਂ ਹੀ ਕੀਤਾ। ਕਹਿੰਦੀ, ਬਾਬਾ ਜੀ, ਉਹ ਦੋ ਦਿਨ ਬੋਲੀ, ਤੀਜੇ ਦਿਨ ਆਪਣੇ ਆਪ ਹੀ ਚੁੱਪ ਹੋ ਗਈ। ਕਹਿੰਦੇ, ਭਾਈ ਜਦੋਂ ਲੜਾਈ ਹੁੰਦੀ ਹੋਵੇ, ਇੱਕ ਬੰਦਾ ਚੁੱਪ ਕਰ ਜਾਵੇ ਨਾ, ਦੂਸਰਾ ਬੰਦਾ ਫਿਰ ਦੇਖ ਕੇ ਆਪਣੇ ਆਪ ਹੀ ਚੁੱਪ ਹੋ ਜਾਂਦਾ ਹੈ। ਇਹ ਦੁਨੀਆ ਦਾ ਦਸਤੂਰ ਹੈ ਭਾਈ, ਜਦੋਂ ਇੱਕ ਦੂ ਇੱਕ ਇੱਕ ਬੋਲੀ ਜਾਵੇਗਾ, ਦੂਜਾ ਵੀ ਉਸਦੇ ਜਵਾਬ ਦੇਈ ਜਾਏਗਾ। ਇਸ ਤੋਂ ਅੱਗੇ ਕਲੇਸ਼ ਵੱਧਦਾ ਹੈ, ਲੜਾਈ ਵੱਧਦੀ ਹੈ। ਮਹਾਂਪੁਰਸ਼ ਜੀ ਕਹਿੰਦੇ, ਭਾਈ ਜਿਹੜੀ ਗੁਰੂ ਦੀ ਬਾਣੀ ਪੜ੍ਹਦਾ ਹੈ, ਗੁਰੂ ਦਾ ਸਿੱਖ ਰੋਜ਼ ਨਿਤਨੇਮ ਦਾ ਪਾਠ ਕਰਦਾ ਹੈ, ਉਸਦੇ ਘਰ ਵਿੱਚ ਕਿਸੇ ਚੀਜ਼ ਦੀ ਵੀ ਕਮੀ ਨਹੀਂ ਰਹਿੰਦੀ।
ਤਾਂ ਮਹਾਂਪੁਰਸ਼ ਜੀ ਕਹਿੰਦੇ, ਬੀਬਾ ਰੋਜ਼ ਪਾਠ ਕਰਿਆ ਕਰ ਤੇ ਜੋ ਬਿਰਧ ਗੁਟਕਾ ਸਾਹਿਬ ਦਾ ਤੂੰ ਸੰਸਕਾਰ ਕਰ ਦਿੱਤਾ ਹੈ, ਹੁਣ ਤੂੰ ਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਭੁੱਲਾਂ ਬਖਸ਼ਾ ਕੇ ਰੋਜ਼ ਸੁਬਾਹ ਸ਼ਾਮ ਨਿਤਨੇਮ ਦਾ ਪਾਠ ਕਰਿਆ ਕਰ ਤੇ ਆਪਣੀ ਕੁੜੀ ਨੂੰ ਵੀ ਕਿਹਾ ਕਰ ਰੋਜ਼ ਪਾਠ ਕਰਿਆ ਕਰੇ। ਉਹਨਾਂ ਨੇ ਇੱਦਾਂ ਕਰਨਾ ਸ਼ੁਰੂ ਕਰ ਦਿੱਤਾ। ਸਾਧ ਸੰਗਤ ਜੀ, ਹੌਲੀ ਹੌਲੀ ਉਹਨਾਂ ਦੇ ਘਰ ਵਿੱਚ ਗਰੀਬੀ ਵੀ ਬਹੁਤ ਸੀ। ਸਾਧ ਸੰਗਤ ਜੀ, ਹੌਲੀ ਹੌਲੀ ਉਹ ਵੀ ਖਤਮ ਹੋ ਗਈ ਤੇ ਉਸ ਦੀ ਕੁੜੀ ਦਾ ਵਿਆਹ ਵੀ ਹੋ ਗਿਆ ਤੇ ਉਹ ਇਸੇ ਤਰ੍ਹਾਂ ਹੀ ਭਾਈ ਨਾਮ ਜਪਦੀ ਰਹੀ ਤੇ ਉਸਦੇ ਦਿਨ ਸੁਧਰਦੇ ਗਏ। ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਜਿਹੜਾ ਪਾਠ ਵੀ ਕਰੀ ਜਾਵੇ ਵਾਹਿਗੁਰੂ ਦਾ ਤੇ ਬਾਬਿਆਂ ਕੋਲ ਵੀ ਜਾਈ ਜਾਵੇ, ਗੁਰ ਪੀਰਾਂ ਕੋਲ ਵੀ ਜਾਈ ਜਾਓ, ਪਖੰਡੀ ਬਾਬਿਆਂ ਕੋਲ ਵੀ ਜਾਈ ਜਾਵੇ, ਕਹਿੰਦੇ ਵਾਹਿਗੁਰੂ ਜੀ ਕਹਿੰਦੇ ਨੇ ਭਾਈ ਉਸ ਦਾ ਕਦੀ ਭਲਾ ਨਹੀਂ ਹੋ ਸਕਦਾ। ਕਹਿੰਦੇ ਜਿਹੜਾ ਇੱਕ ਥਾਂ ਤੋਂ ਦੂਜੀ ਥਾਂ ਭਟਕਦਾ ਹੈ ਤਾਂ ਸਮਝ ਲਓ ਉਸਨੂੰ ਆਪਣੇ ਗੁਰੂ ਤੇ ਵਿਸ਼ਵਾਸ ਨਹੀਂ ਹੈ। ਕਹਿੰਦੇ ਮੈਂ ਉਸਦਾ ਕੋਈ ਕੰਮ ਨਹੀਂ ਸਵਾਰਾਂਗਾ। ਜਿਹੜਾ ਮੇਰੇ ਤੇ ਵਿਸ਼ਵਾਸ ਰੱਖੇਗਾ, ਆਪਣੇ ਮਨ ਇਕਾਗਰ ਚਿੱਤ ਹੋ ਕੇ ਮੇਰਾ ਨਾਮ ਜਪੇਗਾ, ਉਸਦੇ ਸਾਰੇ ਕਾਰਜ ਮੈਂ ਆਪ ਰਾਸ ਕਰਾਂਗਾ। ਸਾਧ ਸੰਗਤ ਜੀ, ਇਹ ਸੰਤ ਮਹਾਂਪੁਰਸ਼ਾਂ ਜੀ ਦੇ ਬਚਨ ਨੇ। ਕਹਿੰਦੇ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇ ਸੋ ਪਾਵੇ। ਕਹਿੰਦੇ ਵਾਹਿਗੁਰੂ ਤੇਰੇ ਘਰ ਕੀ ਕੁਝ ਨਹੀਂ, ਤੇਰੇ ਘਰ ਤੇ ਸਭ ਕੁਝ ਹੈ। ਜੋ ਵੀ ਮਨੁੱਖ ਵਾਹਿਗੁਰੂ ਦਾ ਨਾਮ ਜਪਦਾ ਹੈ, ਜੋ ਵੀ ਸ਼ਰਧਾ ਅਨੁਸਾਰ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਹੈ, ਮਰਿਆਦਾ ਦੇ ਵਿੱਚ ਰਹਿ ਕੇ ਨਿਮਾਣਾ ਬਣ ਕੇ, ਸਾਧ ਸੰਗਤ ਜੀ ਵਾਹਿਗੁਰੂ ਜੀ ਅੱਗੇ ਝੋਲੀ ਅੱਡਦਾ ਹੈ, ਵਾਹਿਗੁਰੂ ਜੀ ਉਸ ਦੀ ਝੋਲੀ ਦੇ ਵਿੱਚ ਸਾਰੇ ਖੁਸ਼ੀਆਂ ਪਾ ਦਿੰਦੇ ਹਨ। ਇਸੇ ਤਰ੍ਹਾਂ ਹੀ ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਕਹਿੰਦੇ ਜੋ ਵੀ ਅਸੀਂ ਫਿਰ ਵਾਹਿਗੁਰੂ ਤੋਂ ਮੰਗਦੇ ਹਾਂ ਨਾ, ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਪਾ ਦਿੰਦੇ ਨੇ। ਕਹਿੰਦੇ ਜੋ ਜੋ ਸ਼ਰਨੀ ਆਵੇਗਾ ਉਹੀ ਫਲ ਪਾਵੇਗਾ। ਕਹਿੰਦੇ ਜੋ ਗੁਰੂ ਦੀ ਸ਼ਰਨ ਵਿੱਚ ਚਲ ਗਿਆ ਨਾ, ਉਹ ਫਲ ਸਾਰੇ ਫਲ ਪਾ ਲੈਂਦਾ ਹੈ। ਵਾਹਿਗੁਰੂ ਜੀ ਸਭ ਜਾਣੀ ਜਾਣ ਨੇ ਭਾਈ। ਜੋ ਵੀ ਤੁਸੀਂ ਗੁਰੂ ਘਰ ਜਾਂਦੇ ਹੋ, ਸੇਵਾ ਕਰਦੇ ਹੋ, ਸਾਧ ਸੰਗਤ ਜੀ ਦੋ ਹੀ ਕੰਮ ਜ਼ਿੰਦਗੀ ਵਿੱਚ ਸਭ ਤੋਂ ਔਖੇ ਨੇ, ਇੱਕ ਵਾਹਿਗੁਰੂ ਦਾ ਨਾਮ ਜਪਣਾ ਤੇ ਦੂਜੀ ਸੇਵਾ ਕਰਨੀ। ਸਾਧ ਸੰਗਤ ਜੀ, ਇਹ ਭਾਗਾਂ ਦੇ ਨਾਲ ਹੀ ਨਸੀਬ ਹੁੰਦਾ ਹੈ, ਇਹ ਹਰ ਕੋਈ ਨਹੀਂ ਕਰ ਸਕਦਾ। ਜਿਸ ਤੋਂ ਵਾਹਿਗੁਰੂ ਦੀ ਨਿਗਾਹ ਜਿਸ ਉੱਪਰ ਸਵੱਲੀ ਹੋ ਜਾਵੇ, ਸਾਧ ਸੰਗਤ ਜੀ ਇਹ ਉਹੀ ਇਨਸਾਨ ਕਰ ਸਕਦਾ ਹੈ।
ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਸ ਬੀਬੀ ਦੇ ਸਾਰੇ ਦੁੱਖੜੇ ਦੂਰ ਹੋ ਗਏ। ਸਾਧ ਸੰਗਤ ਜੀ, ਕਹਿੰਦੇ ਜੋ ਸਾਧੂਆਂ ਦੇ, ਸਾਧੂ ਸੰਤਾਂ ਦੇ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਦੇ ਵਚਨਾਂ ਦੀ ਮੰਨ ਗਿਆ, ਉਹ ਜ਼ਿੰਦਗੀ ਦੇ ਵਿੱਚ ਤਰ ਗਿਆ। ਸਾਧ ਸੰਗਤ ਜੀ, ਤੇ ਉਹਨਾਂ ਨੇ ਆਪਣਾ ਜੀਵਨ ਸਫਲਾ ਬਣਾ ਲਿਆ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ, ਸੰਤ ਮਹਾਂਪੁਰਸ਼ ਜੀ ਹਰ ਇੱਕ ਸੇਵਾਦਾਰ ਨੂੰ, ਆਪਣੇ ਪ੍ਰੇਮੀਆਂ ਨੂੰ ਸਾਧ ਸੰਗਤ ਜੀ ਵਾਹਿਗੁਰੂ ਦੀ ਬਾਣੀ ਨਾਲ ਹੀ ਜੋੜਦੇ ਸਨ। ਸਾਧ ਸੰਗਤ ਜੀ, ਉਹ ਕਹਿੰਦੇ ਸਨ ਕਿ ਵਾਹਿਗੁਰੂ ਤੋਂ ਉੱਪਰ ਕੁਝ ਨਹੀਂ ਹੈ, ਬਸ ਪੱਲਾ ਹਮੇਸ਼ਾ ਇੱਕ ਦਾ ਫੜ ਕੇ ਰੱਖੋ, ਜਗ੍ਹਾ ਜਗ੍ਹਾ ਨਾ ਭਟਕੋ। ਜਦੋਂ ਤੁਸੀਂ ਇੱਕ ਦਾ ਪੱਲਾ ਫੜ ਲਿਆ ਤਾਂ ਵਾਹਿਗੁਰੂ ਜੀ ਹੀ ਤੁਹਾਨੂੰ ਪਾਰ ਉਤਾਰਨਗੇ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਸਾਧ ਸੰਗਤ ਜੀ, ਉਨੀ ਦੇਰ ਇਸ ਵੀਡੀਓ ਤੱਕ ਬਣੇ ਰਹਿਣਾ। ਸਾਧ ਸੰਗਤ ਜੀ, ਕੱਲ੍ਹ ਨੂੰ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।